ਦੋ ਸਾਲ ਦਾ ਸਮਾਂ, ਦੋ ਸਾਲ ਦਾ ਪੰਧ, ਬੜੀਆਂ ਗੱਲਾਂ ਹੋਈਆਂ ਸੀ ਜਦੋਂ ਅਵਤਾਰ ਸਿੰਘ ਖੰਡਾ ਫਾਨੀ ਸੰਸਾਰ ਤੋਂ ਚਲੇ ਜਾਂਦੇ ਆ ਕਿ ਜਾਂਚ ਬੈਠੂਗੀ ਤੇ ਯੂਐਨਓ ਤੱਕ ਦੀਆਂ ਗੱਲਾਂ ਹੋਈਆਂ ਕਿ ਉੱਥੇ ਜਾਂਚ ਹੋਊਗੀ, ਕਾਰਨ ਕੀ ਸੀ ਮੌਤ ਦੇ, ਕੁਝ ਪਤਾ ਲੱਗਾ?
ਸਿੱਖਾਂ ਦਾ ਫਰਜ਼ ਸੀ ਕਿ ਉਹ ਇਨ ਜਿਹੜਾ ਸੀ ਡਾਟਾ ਕਲੈਕਸ਼ਨ ਕਰਦੇ। ਇਨਸਾਫ ਮਿਲਣਾ ਨਾ ਮਿਲਣਾ ਅਲੱਗ ਗੱਲ ਹੈ। ਇਨਸਾਫ ਤੇ ਉਦੋਂ ਮਿਲਣਾ, ਮੈਂ ਬਹੁਤ ਵਾਰੀ ਕਹਿ ਚੁੱਕਿਆ, ਜਦੋਂ ਤੁਹਾਡੀ ਆਪ ਦੀ ਸਟੇਟ ਬਣੂਗੀ। ਜੀ ਨੂਰ ਮਹਿਲ ਵਾਲਾ ਬਾਬਾ ਹੈ, ਪੰਦਰਾਂ ਸਾਲ ਤੋਂ ਫਰੀਜ਼ਰ 'ਚ ਲੱਗਾ ਰਹਿ ਸਕਦਾ ਹੈ, ਤੇ ਫਿਰ ਭਾਈ ਅਵਤਾਰ ਸਿੰਘ ਖੰਡੇ ਦਾ ਸੰਸਕਾਰ ਨਹੀਂ ਕਰਨਾ ਹੈ ਜਦ ਤੱਕ ਇੱਥੋਂ ਦੀ ਅਦਾਲਤ ਪਰਮਿਸ਼ਨ ਨਹੀਂ ਕਰਦੀ। ਅਸੀਂ ਦੁਨੀਆ ਨੂੰ ਦੱਸਣਾ ਚਾਹੁੰਦੇ ਸੀ ਕਿ ਵੇਖੋ, ਸਿੱਖ ਇੰਨਾ ਗੁਲਾਮ ਹੋ ਗਿਆ ਹੈ ਕਿ ਸਾਨੂੰ ਸੰਸਕਾਰ ਕਰਨ ਦਾ ਵੀ ਹੱਕ ਨਹੀਂ ਹੈ। ਜਦੋਂ ਸਾਨੂੰ ਪਤਾ ਲੱਗ ਗਿਆ ਕਿ ਯੂਕੇ ਗਵਰਨਮੈਂਟ ਇੰਡੀਅਨ ਗਵਰਨਮੈਂਟ ਦੇ ਨਾਲ ਇਨਵੋਲਵ ਹੈ, ਕਿਉਂਕਿ ਜਿਹੜਾ ਖੰਡੇ ਦੀ ਮਦਰ ਦਾ ਵੀਜ਼ਾ, ਸਿਸਟਰ ਦਾ ਵੀਜ਼ਾ ਰਿਜੈਕਟ ਹੋਇਆ ਹੈ, ਉਹ ਕਲੀਅਰ ਕੱਟ ਰਿਫਲੈਕਸ਼ਨ ਸੀ ਕਿ ਯੂਕੇ ਦੀ ਗਵਰਨਮੈਂਟ ਇੰਡੀਅਨ ਸਟੇਟ ਦੀ ਬੋਲੀ ਬੋਲ ਰਹੀ ਹੈ। ਸੋ ਮੇਰਾ ਆਰਗੇਨਾਈਜ਼ਰਸ ਨੂੰ ਇਹ ਸੀ ਕਿ ਤੁਸੀਂ ਉਹਦੀ ਜਿਹੜੀ ਡੈੱਡ ਬਾਡੀ ਹੈ, ਉਹਦੇ ਫਰੈਸ਼ ਦੋ ਪੀਸਸ ਲਓ, ਉਹਨਾਂ ਨੂੰ ਫੋਰਨ ਅਦਰ ਸਟੇਟਸ ਦੇ ਵਿੱਚੋਂ ਆਪਾਂ ਬਿਨਾਂ ਦੱਸਿਆ ਜਾਂਚ ਕਰਾਈਏ ਕਿ ਕਾਜ਼ ਆਫ ਡੈਥ ਕੀ ਹੈ, ਜਿਹੜਾ ਕਿ ਆਪਾਂ ਕੀਤਾ ਨਹੀਂ।
ਇਹ ਸੱਚ ਹੁਣ ਦੱਬਿਆ ਹੀ ਰਹੂਗਾ, ਕਦੀ ਸਾਹਮਣੇ ਨਹੀਂ ਆ ਸਕਦਾ।
ਜਦੋਂ ਬੰਦੇ ਦੀ ਡੈਥ ਹੋ ਗਈ, ਤੁਸੀਂ ਉਹਦਾ ਸੰਸਕਾਰ ਕਰਤਾ, ਉਹਦੇ ਸੈਂਪਲ ਨਹੀਂ ਲਏ, ਹੁਣ ਤੁਸੀਂ ਉਹਦੇ ਵਿੱਚੋਂ ਕੀ ਕੱਢੋਗੇ?
ਯੂਐਨਓ ਇਹਦੇ ਉੱਤੇ ਕੋਈ ਨਾ ਕੋਈ ਦਖਲਅੰਦਾਜ਼ੀ ਕਰੂਗਾ, ਅਸੀਂ ਉੱਥੋਂ ਤੱਕ ਯੂਐਨਓ 'ਚ ਲੈ ਕੇ ਜਾਵਾਂਗੇ। ਕੋਈ ਗੱਲਬਾਤ ਹੋਈ? ਯੂਐਨਓ 'ਚ ਗਿਆ ਕੇਸ ਭਾਈ ਨਿੱਜਰ ਦਾ ਹੋਵੇ, ਉੱਥੇ ਤੇ ਚਲੋ ਗੌਰਮੈਂਟ ਸਾਰਾ ਕੁਝ ਕਰ ਰਹੀ ਆ, ਪਰ ਇੱਧਰਲੇ ਪਾਸੇ ਅਵਤਾਰ ਸਿੰਘ ਖੰਡੇ ਜੀ ਦੀ ਗੱਲ ਕਰ।
ਦੇਖੋ, ਯੂਐਨ ਦਾ ਇੱਕ ਵਿੰਗ ਹੈ, ਜਿਹੜੀਆਂ ਡਿਸਪੀਅਰੈਂਸਸ ਹੁੰਦੀਆਂ ਨੇ, ਜਿਹੜੇ ਇਸ਼ੂਜ਼ ਹੁੰਦੇ ਨੇ, ਉਹ 'ਤੇ ਆਪਾਂ ਆਪ ਦੀਆਂ ਚਿੱਠੀਆਂ ਲਿਖ ਕੇ ਪਾ ਸਕਦੇ ਹੋ। ਪਰ ਸਾਡੀ ਕੌਮ ਦੀ ਟ੍ਰੈਜਡੀ ਹੈ, ਇੰਨਾ ਵੀਹ ਪੱਚੀ ਹਜ਼ਾਰ ਮੁੰਡਾ ਮਰ ਗਿਆ, ਆਪਾਂ ਤਾਂ ਇੱਕ ਵੀ ਚਿੱਠੀ ਨਹੀਂ ਲਿਖੀ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਗੁਰਦੁਆਰਾ ਸੰਤੋਖਸਰ ਸਾਹਿਬ ਦੇ ਵਿੱਚ ਮੌਜੂਦ ਹਾਂ। ਅਵਤਾਰ ਸਿੰਘ ਖੰਡਾ ਜੀ ਨੂੰ ਯਾਦ ਕੀਤਾ ਗਿਆ। ਉਹ ਨੌਜਵਾਨ ਜਿਹੜਾ ਬਾਹਰਲੀਆਂ ਸਫਾਂ ਜਿੱਥੇ ਜਾ ਕੇ ਲੋਕ ਸੁਪਨੇ ਵੇਖਦੇ ਆ, ਸੁਪਨੇ ਵੇਖਦੇ ਆ ਅਗਾਂਹ ਵਧਣ ਦੇ, ਉੱਥੇ ਜਾ ਕੇ ਵੀ ਉਹਨੇ ਵਾਪਸੀ ਆਪਣੇ ਦੇਸ਼ ਵਾਲੇ ਪਾਸੇ, ਆਪਣੇ ਪੰਜਾਬ ਵਾਲੇ ਪਾਸੇ ਧਿਆਨ ਰੱਖਿਆ ਤੇ ਤਕਰੀਬਨ ਉਹ ਨੌਜਵਾਨਾਂ ਦੇ ਨਾਲ ਜੁੜਿਆ ਵੀ ਰਿਹਾ। ਦੀਪ ਦੇ ਨਾਲ ਬੜੇ ਲੰਬੇ ਸਮੇਂ ਤੋਂ ਉਸ ਨੌਜਵਾਨ ਜੁੜਿਆ, ਅੰਮ੍ਰਿਤਪਾਲ ਜੀ ਆਇਆ ਤੇ ਅੰਮ੍ਰਿਤਪਾਲ ਦੇ ਨਾਲ ਜੁੜਿਆ ਤੇ ਤਕਰੀਬਨ ਅੱਜ ਵੀ ਜਦੋਂ ਗੱਲ ਕਰਦੇ ਹਾਂ ਤੇ ਆਮ ਲੋਕੀ, ਆਮ ਨੌਜਵਾਨ ਕਹਿੰਦੇ ਕਿ ਮੇਰੀ ਵੀ ਅਵਤਾਰ ਸਿੰਘ ਖੰਡੇ ਨਾਲ ਗੱਲਬਾਤ ਹੁੰਦੀ ਸੀ। ਉਹ ਨੌਜਵਾਨੀ ਦੇ ਨਾਲ ਜੁੜਿਆ ਰਹਿੰਦਾ ਸੀ, ਪੰਜਾਬ ਨਾਲ ਟੱਚ ਸੀ। ਪਰਿਵਾਰ ਸੀ, ਸ਼ਹੀਦੀ ਪਰਿਵਾਰ ਸੀ। ਉਹ ਪਰਿਵਾਰ ਦੇ ਵਿੱਚ ਉਹਦੇ ਪਿਤਾ ਜੀ ਸ਼ਹੀਦ ਹੋਏ ਸੀ, ਉਹ ਤੋਂ ਬਾਅਦ ਉਹਦਾ ਬਾਹਰਲੇ ਦੇਸ਼ ਚਲੇ ਜਾਣਾ, ਪਰ ਵਾਪਸ ਨਾ ਆਉਣਾ ਬੜਾ ਮੁਸ਼ਕਲ ਸੀ। ਪਰ ਵਾਪਸ ਜਿਉਂਦੇ ਨਾ ਆਉਣਾ ਮੁਸ਼ਕਲ ਸੀ, ਪਰ ਉਹਦੇ ਮਰਨ ਤੋਂ ਬਾਅਦ ਦੇ ਵਿੱਚ ਵੀ ਨਾ ਪਰਿਵਾਰ ਨੂੰ ਉੱਧਰ ਜਾਣ ਦਿੱਤਾ ਗਿਆ, ਮਾਤਾ ਤੇ ਭੈਣ ਨੂੰ, ਤੇ ਨਾ ਉਹਦੀਆਂ ਡੈੱਡ ਬੋਡੀ ਜਾਂ ਅਸਥੀਆਂ ਇੱਥੇ ਆਪਾਂ ਸੁਣ ਹੀ ਚੁੱਕੇ ਹਾਂ ਸਾਰਾ। ਇਹ ਤਰਾਸਦੀ ਆ ਸਾਡੇ ਉਸ ਨੌਜਵਾਨਾਂ ਵਾਸਤੇ। ਹਾਂ, ਦੋ ਸਾਲਾਂ ਦੇ ਵਿੱਚ ਅਵਤਾਰ ਸਿੰਘ ਖੰਡੇ ਦੀ ਜਦੋਂ ਗੱਲ ਕਰਦੇ ਹਾਂ ਤੇ ਉਹਦੇ ਉੱਤੇ ਖੱਟਿਆ ਕੀ ਕੌਮ ਨੇ ਤੇ ਗਵਾਇਆ ਕੀ, ਇਹਦੇ ਵਾਸਤੇ ਅਸੀਂ ਚਰਚਾ ਵੀ ਕਰਾਂਗੇ। ਉਹ ਕੇਸ ਕਿੱਧਰਲੇ ਪਾਸੇ ਨੂੰ ਗਿਆ, ਕਿਉਂਕਿ ਜਾਂਚ ਦੀਆਂ ਗੱਲਾਂ ਵੀ ਹੋਈਆਂ। ਅਵਤਾਰ ਸਿੰਘ ਖੰਡਾ ਹੀ ਨਹੀਂ ਇਕੱਲਾ, ਉਧਰਲੇ ਪਾਸੇ ਹਰਦੀਪ ਸਿੰਘ ਨਿੱਝਰ ਵਾਲੇ ਕੇਸ ਦੀ ਵੀ ਗੱਲ ਹੋਈ। ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਦੇ ਵਿੱਚ ਮਾਰ ਦਿੱਤੇ ਜਾਂਦੇ ਆ, ਸ਼ਹੀਦ ਕਰ ਦਿੱਤੇ ਜਾਂਦੇ ਆ, ਉਹਨਾਂ ਦੇ ਕੇਸ ਦੀ ਵੀ ਗੱਲ ਹੋਈ। ਪਰ ਉਹ ਜਾਂਚ ਕਿੱਥੇ ਖੜੀ ਆ, ਉਹਦੇ ਵਾਸਤੇ ਸਾਡੇ ਨਾਲ ਗੱਲਬਾਤ ਕਰਾਂਗੇ। ਐਡਵੋਕੇਟ ਸਿਮਰਨਜੀਤ ਸਿੰਘ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ ਸਾਹਿਬ, ਕਿਵੇਂ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਐਡਵੋਕੇਟ ਸਾਹਿਬ, ਦੋ ਸਾਲ ਦਾ ਸਮਾਂ, ਦੋ ਸਾਲ ਦਾ ਪੰਧ, ਬੜੀਆਂ ਗੱਲਾਂ ਹੋਈਆਂ ਸੀ ਜਦੋਂ ਅਵਤਾਰ ਸਿੰਘ ਖੰਡਾ ਫਾਨੀ ਸੰਸਾਰ ਤੋਂ ਚਲੇ ਜਾਂਦੇ ਆ ਕਿ ਜਾਂਚ ਬੈਠੂਗੀ, ਤੇ ਯੂਐਨਓ ਤੱਕ ਦੀਆਂ ਗੱਲਾਂ ਹੋਈਆਂ ਕਿ ਉੱਥੇ ਜਾਂਚ ਹੋਊਗੀ। ਕਾਰਨ ਕੀ ਸੀ ਮੌਤ ਦੇ, ਕੁਝ ਪਤਾ ਲੱਗਾ?
ਦੇਖੋ ਭਾਈ, ਖੰਡੇ ਦੀ ਇਕੱਲੀ ਦੋ ਸਾਲ ਦੀ ਗੱਲ ਨਹੀਂ ਹੈ, ਕੌਮ ਦੀ ਬਹੁਤ ਵੱਡੀ ਟ੍ਰੈਜਡੀ ਹੈ। ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਸਿੱਖ ਸਟੇਟ ਨੇ ਕਤਲ ਕੀਤੇ ਨੇ। ਹੁਣ ਅਸੀਂ ਇਨਸਾਫ ਦੀ ਗੱਲ ਜਿਹੜੀ ਦਿੱਲੀ ਤੋਂ ਕਰਦੇ ਹਾਂ, ਦਿੱਲੀ ਤਾਂ ਕਾਤਲ ਹੈ ਤੁਹਾਡੀ। ਉਸੇ ਦਿੱਲੀ ਦੀ ਜੁਡੀਸ਼ਰੀ ਦੀ ਹੈ, ਉਸੇ ਦਿੱਲੀ ਦੀ ਪੁਲਿਸ ਉਹਦੇ ਅੰਡਰ ਹੈਗੀ ਹੈ। ਹੁਣ ਓਬਵੀਅਸਲੀ ਇੱਕ ਗੱਲ ਕਲੀਅਰ ਹੈ ਕਿ ਜਿਹੜਾ ਜ਼ਾਲਮ ਹੈ, ਜਿਹਨੇ ਸਾਡੇ ਤੇ ਤਸ਼ੱਦਦ ਕੀਤਾ ਹੈ, ਜਿਹੜਾ ਸਾਨੂੰ ਖਤਮ ਕਰਨਾ ਚਾਹੁੰਦਾ ਹੈ, ਉਹ ਤੁਹਾਨੂੰ ਇਨਸਾਫ ਨਹੀਂ ਦੇ ਸਕਦਾ। ਉਹਦੇ ਪੈਰਲਲ ਸਿੱਖਾਂ ਦਾ ਫਰਜ਼ ਸੀ ਕਿ ਉਹ ਇਨ ਜਿਹੜਾ ਸੀ ਡਾਟਾ ਕਲੈਕਸ਼ਨ ਕਰਦੇ। ਇਨਸਾਫ ਮਿਲਣਾ ਨਾ ਮਿਲਣਾ ਅਲੱਗ ਗੱਲ ਹੈ। ਇਨਸਾਫ ਤੇ ਉਦੋਂ ਮਿਲਣਾ, ਮੈਂ ਬਹੁਤ ਵਾਰੀ ਕਹਿ ਚੁੱਕਿਆ, ਜਦੋਂ ਤੁਹਾਡੀ ਆਪ ਦੀ ਸਟੇਟ ਬਣੂਗੀ। ਇਜ਼ਰਾਈਲ ਨੇ ਆਪ ਦੀ ਸਟੇਟ ਬਣਾਈ। ਤੁਸੀਂ ਵੇਖੋ, ਉਹਨਾਂ ਨੇ ਬਾਨਵੇਂ ਸਾਲ ਦਾ ਫੋਟੋਗ੍ਰਾਫਰ, ਨਾਜ਼ੀ ਦਾ ਸਾਥੀ ਹਿਟਲਰ ਦਾ ਹੈ, ਜਿਹੜਾ ਕਿਲਿੰਗਸ ਦੇ ਵਿੱਚ ਇਨਵੋਲਵ ਸੀ, ਉਹਨੂੰ ਚੱਕਿਆ ਜਰਮਨ ਤੋਂ ਤੇ ਇਜ਼ਰਾਈਲ ਚ ਲਿਆ ਕੇ ਉਹਨੂੰ ਸਜ਼ਾ ਦਿੱਤੀ ਹੈ। ਸੋ ਮੇਰਾ ਕੌਮ ਨੂੰ ਇਹ ਸੀ ਕਿ ਆਪਾਂ ਆਪ ਦੀ ਡਾਕੂਮੈਂਟੇਸ਼ਨ ਤਾਂ ਕਰਦੇ ਆਪਦੇ ਬੰਦਿਆਂ ਦੀ। ਦਰਬਾਰ ਸਾਹਿਬ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਕਿੰਨੇ ਸਿਵਲੀਅਨ ਲੋਕ ਸ਼ਹੀਦ ਹੋਏ ਨੇ, ਕੋਈ ਡਾਟਾ ਨਹੀਂ। ਉੱਨੀ ਸੌ ਚੁਰਾਸੀ ਦੇ ਨਵੰਬਰ ਕਤਲੇਆਮ ਦੇ ਵਿੱਚ ਅਠਾਰਾਂ ਵੀਹ ਸਟੇਟਾਂ ਦੇ ਵਿੱਚ ਵੀਹ ਹਜ਼ਾਰ ਤੋਂ ਵੱਧ ਸਿੱਖ ਦੀ ਜਿਉਂਦੇ ਫੂਕੇ ਗਏ ਨੇ, ਲਾਈਵ ਬਰਨਿੰਗ ਹੋਈ ਹੈ, ਉਹਦਾ ਕੋਈ ਡਾਟਾ ਨਹੀਂ, ਕੋਈ ਕੇਸ ਨਹੀਂ। ਹੁਣ ਨਾ ਤੀ ਜਿਹੜੀ ਤੇਰ ਪੰਥ ਨੇ ਪੈਦਾ ਕੀਤੀ ਸੀ ਆਜ਼ਾਦੀ ਤੋਂ ਪਹਿਲੇ, ਤਿੰਨ ਇੰਸਟੀਟਿਊਸ਼ਨਸ ਪੈਦਾ ਕੀਤੀਆਂ: ਚੀਫ ਖਾਲਸਾ ਦੀਵਾਨ ਉੱਨੀ ਸੌ ਦੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਵੀਹ, ਅਕਾਲੀ ਦਲ ਉੱਨੀ ਸੌ ਪੱਚੀ। ਇਹ ਤਿੰਨੋਂ ਇੰਸਟੀਟਿਊਸ਼ਨਸ ਇੱਕ ਮੁੱਠ ਹੋ ਕੇ ਕੌਮ ਵਾਲੇ ਪਾਸੇ ਚੱਲੀਆਂ ਹੈ। ਉਹ ਜਿਹੜੀ ਇਕਮੁੱਠਤਾ ਸੀ, ਉਹਦਾ ਹੀ ਕਾਰਨ ਸੀ ਵੀ ਕੌਮ ਨੇ ਸਾਰੇ ਗੁਰਦੁਆਰੇ ਮਹੰਤਾਂ ਤੇ ਸਟੇਟ ਕੋਲੇ ਖਾਲੀ ਕਰਾ ਲਏ।
ਹੁਣ ਤੁਸੀਂ ਵੇਖੋ, ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੀਆਂ ਸਾਡੀਆਂ ਇੰਸਟੀਟਿਊਸ਼ਨਸ ਨੇ, ਜਿਨ੍ਹਾਂ ਨੇ ਪੰਥ ਦੀ ਰਾਖੀ ਕਰਨੀ ਹੈ, ਉਹ ਤੇ ਦਿੱਲੀ ਦੀਆਂ ਨਾਲ ਜੁੜ ਗਈਆਂ, ਉਹ ਤੇ ਦਿੱਲੀ ਦੀਆਂ ਮਾਊਥਪੀਸ ਬਣ ਗਈਆਂ, ਉਹ ਸਿੱਖੀ ਦੀ ਗੱਲ ਹੀ ਨਹੀਂ ਕਰ ਰਹੇ। ਫਿਰ ਦੂਜੀ ਗਰੁੱਪ ਆ ਗਿਆ ਜਿਹੜਾ ਸਾਡੇ ਵਰਗਾ, ਜਿਹੜਾ ਕਹਿੰਦਾ ਹੈ ਕਿ ਆਪਾਂ ਸਟੇਟ ਦੇ ਖਿਲਾਫ ਹੈ, ਅਸੀਂ ਆਜ਼ਾਦੀ ਚਾਹੁੰਦੇ ਹਾਂ, ਸਟੇਟ ਨੇ ਸਾਡੇ ਤੇ ਜ਼ੁਲਮ ਕੀਤਾ ਹੈ। ਪਰ ਅਸੀਂ ਵੀ ਉਹ ਡਾਟਾ ਕਲੈਕਟ ਕਰਨ ਲਈ, ਉਹਨਾਂ ਦੇ ਕੇਸ ਸਟੱਡੀ ਕਰਨ ਲਈ ਕੋਈ ਕੰਮ ਕੀਤਾ ਨਹੀਂ। ਹੁਣ ਤੁਹਾਡੇ ਕੋਲ ਦੋ ਤਰੀਕੇ ਹੁੰਦੇ ਨੇ ਕਿ ਦੁਨੀਆ ਦੇ ਬਿਹਤਰੀਨ ਵਕੀਲ, ਬਿਹਤਰੀਨ ਲੀਗਲ ਏਜੰਸੀਜ਼ ਆਪਾਂ ਇੰਗੇਜ ਕਰਦੇ, ਉਹਨਾਂ ਨੂੰ ਵਰਕਆਊਟ ਕਰਦੇ ਕਿ ਆਹ ਕੇਸ ਸਾਡੇ ਸਟੱਡੀ ਕਰੋ।
ਵਕੀਲ ਸਾਹਿਬ, ਇੱਥੇ ਤੁਹਾਡੀ ਗੱਲ ਰੁਕਦੀ ਆ, ਉਹ ਕਿੰਨੇ ਕਰਨਾ ਹੁੰਦਾ ਵਾ, ਹਾਇਰ ਕਿੰਨੇ ਕਰਨੇ ਹੁੰਦੇ ਆ? ਸਾਡੀਆਂ ਤੁਸੀਂ ਮੰਨਦੇ ਹੋ ਕਿ ਜਿਹੜੀਆਂ ਮੇਨ ਸੰਸਥਾਵਾਂ ਵਾ, ਇਹ ਉਹਨਾਂ ਦੀਆਂ ਜ਼ਿੰਮੇਵਾਰੀਆਂ ਸੀ, ਵੱਡੀਆਂ ਸੰਸਥਾਵਾਂ, ਸਿੱਖ ਸੰਸਥਾਵਾਂ ਦੀ ਗੱਲ।
ਤੁਸੀਂ ਦੇਖੋ, ਇੰਗਲੈਂਡ ਦੇ ਵਿੱਚ ਪਹਿਲੀ ਵਾਰੀ ਹੋਇਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਰੀਕੈਚ ਕਰ ਲਵਾਂ। ਉੱਨੀ ਸੌ ਚੁਰਾਸੀ ਦੇ ਵਿੱਚ ਵੀ ਹਜ਼ਾਰਾਂ ਸਿੱਖਾਂ ਦਾ ਸੰਸਕਾਰ ਇਹ ਕਹਿ ਕੇ ਕਰ ਦਿੱਤਾ, ਡੈੱਡ ਬੋਡੀਜ਼ ਦਿੱਤੀਆਂ ਨਹੀਂ, ਅਣਪਛਾਤੇ ਨੇ, ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ। ਉਸ ਤੋਂ ਬਾਅਦ ਜਦੋਂ ਮਿਲੀਟੈਂਟ ਮੂਵਮੈਂਟ ਚੱਲੀ ਹੈ, ਉਹਦੇ ਵਿੱਚ ਵੀ ਹਜ਼ਾਰਾਂ ਮੁੰਡੇ ਅਣਪਛਾਤੇ ਕਹਿ ਕੇ ਫੂਕ ਦਿੱਤੇ ਗਏ। ਜਿਹੜਾ ਇਹ ਹਿੰਦੁਸਤਾਨ ਦਾ ਕਾਨੂੰਨ ਹੈ, ਉਹ ਕਹਿੰਦਾ ਹੈ ਕਿ ਰਾਈਟ ਟੂ ਡੀਸੈਂਟ ਬਰੀਅਲ, ਸਨਮਾਨਜਨਕ ਢੰਗ ਨਾਲ ਸੰਸਕਾਰ ਕਰਨਾ ਹਰ ਬੰਦੇ ਦਾ ਮੌਲਿਕ ਅਧਿਕਾਰ ਹੈ, ਸਟੇਟ ਇਹਨੂੰ ਵਾਇਲੇਟ ਨਹੀਂ ਕਰ ਸਕਦੀ। ਜਿਹੜੀ ਡੈੱਡ ਬੋਡੀ ਹੁੰਦੀ ਹੈ, ਉਹਦੇ ਵੀ ਮੌਲਿਕ ਅਧਿਕਾਰ ਹੁੰਦੇ ਨੇ। ਇਸੇ ਕਰਕੇ ਜਿਹੜੇ ਸ਼ਮਸ਼ਾਨ ਘਾਟ ਇੱਥੇ ਪੱਟੀ ਤੇ ਤੁਹਾਡੇ ਇੱਥੇ ਅੰਮ੍ਰਿਤਸਰ ਦੇ ਦੁਰਗਿਆਨਾ ਦੇ ਵਿੱਚ ਜਿਹੜੀਆਂ ਅਣਪਛਾਤੀਆਂ ਡੈੱਡ ਬੋਡੀ ਸੀ, ਜਿਹਨੂੰ ਜਸਪਾਲ ਸਿੰਘ ਢਿੱਲੋਂ ਉਹਨਾਂ ਨੇ, ਖਾਲੜੇ ਉਹਨਾਂ ਨੇ ਐਕਸਪੋਜ਼ ਕੀਤਾ ਹੈ, ਉਹਦੇ ਵਿੱਚ ਵੀ ਇਹ ਕਰਕੇ ਸੁਪਰੀਮ ਕੋਰਟ ਨੇ ਕੰਪਨਸੇਸ਼ਨ ਦਿੱਤਾ ਵੀ ਡੈੱਡ ਬੋਡੀ ਦਾ ਮੌਲਿਕ ਅਧਿਕਾਰ ਹੈ, ਉਹਦਾ ਸਨਮਾਨਜਨਕ ਢੰਗ ਨਾਲ ਸੰਸਕਾਰ ਕਰਨਾ ਹੈ। ਉਹ ਵਾਇਲੇਸ਼ਨ ਹੋਈ ਹੈ ਤਾਂ ਢਾਈ ਢਾਈ ਲੱਖ ਦਾ ਮੁਆਵਜ਼ਾ ਮਿਲਿਆ ਹੈ। ਹੁਣ ਭਾਈ ਅਵਤਾਰ ਸਿੰਘ ਖੰਡੇ ਦੇ ਕੇਸ 'ਚ ਵੀ ਇਹੀ ਕੁਛ ਹੋਇਆ ਹੈ। ਜਦੋਂ ਉਹਨਾਂ ਦੀ ਉੱਥੇ ਟਾਰਗੇਟ ਕਿਲਿੰਗ ਹੁੰਦੀ ਹੈ, ਮੈਂ ਹਾਈ ਕੋਰਟ 'ਚ ਪਰਿਵਾਰ ਵੱਲੋਂ ਰਿਟ ਪਾਉਂਦਾ ਹੈ ਵੀ ਆਹ ਸਾਡਾ ਬੇਟਾ ਹੈ, ਆਹ ਇਹਦਾ ਪਾਸਪੋਰਟ ਹੈ, ਆਹ ਇਹਦਾ ਆਧਾਰ ਕਾਰਡ ਹੈ ਇੰਡੀਅਨ, ਮੈਂ ਇਹਦੀ ਡੈੱਡ ਬੋਡੀ ਇੱਥੇ ਲਿਆ ਕੇ ਸੰਸਕਾਰ ਕਰਨਾ ਚਾਹੁੰਦੀ ਹਾਂ। ਢਾਈ ਤਿੰਨ ਮਹੀਨੇ ਹਾਈ ਕੋਰਟ ਨੇ ਸਾਡੀ ਗੱਲ ਨਹੀਂ ਸੁਣੀ। ਮਤਲਬ ਇਹ ਹਾਲਾਤ ਨੇ। ਇਹ
ਢਾਈ ਤਿੰਨ ਮਹੀਨੇ ਫਿਰ ਡੈੱਡ ਬੋਡੀ ਉੱਥੇ ਸਾਂਭ ਛੱਡੀ ਸੀ, ਉੱਥੇ ਰੱਖ ਛੱਡੀ ਸੀ ਉੱਥੇ।
ਉੱਥੋਂ ਦੀ ਜਿਹੜੀ ਇੰਗਲੈਂਡ ਦੇ ਵਿੱਚ ਇਹਨਾਂ ਦੇ ਵੈਲ ਵਿਸ਼ਰ ਸੀ, ਉਹਨਾਂ ਨੇ ਉਹਨੂੰ ਉੱਥੇ ਰਿਟੇਨ ਕੀਤਾ ਹੋਇਆ ਸੀ। ਫਿਰ ਉੱਥੇ ਪ੍ਰੈਸ਼ਰ ਬਣਦਾ ਇੰਡੀਅਨ ਗੌਰਮੈਂਟ ਦਾ, ਉਹ ਜਿਹੜੀ ਉੱਥੇ ਬੈਠੇ ਹੋਏ ਬੰਦੇ ਵੀ ਉੱਥੇ ਲੌਬਿੰਗ ਦਾ ਸ਼ਿਕਾਰ ਹੋ ਜਾਂਦੇ ਨੇ, ਚਾਹੇ ਵਿਲਫੁਲੀ, ਨੋਇੰਗਲੀ, ਅਨਨੋਇੰਗਲੀ। ਉੱਥੇ ਮੇਰਾ ਇਹਨਾਂ ਨੂੰ ਸੀ ਕਿ ਜੇ ਨੂਰ ਮਹਿਲ ਵਾਲਾ ਬਾਬਾ ਹੈ, ਪੰਦਰਾਂ ਸਾਲ ਤੋਂ ਫਰੀਜ਼ਰ 'ਚ ਲੱਗਾ ਰਹਿ ਸਕਦਾ, ਤੇ ਫਿਰ ਭਾਈ ਅਵਤਾਰ ਸਿੰਘ ਖੰਡੇ ਦਾ ਸੰਸਕਾਰ ਨਹੀਂ ਕਰਨਾ ਹੈ ਜਦ ਤੱਕ ਇੱਥੋਂ ਦੀ ਅਦਾਲਤ ਪਰਮਿਸ਼ਨ ਨਹੀਂ ਕਰਦੀ।
ਅਸੀਂ ਦੁਨੀਆ ਨੂੰ ਦੱਸਣਾ ਚਾਹੁੰਦੇ ਸੀ ਕਿ ਵੇਖੋ, ਸਿੱਖ ਇੰਨਾ ਗੁਲਾਮ ਹੋ ਗਿਆ ਹੈ ਕਿ ਸਾਨੂੰ ਸੰਸਕਾਰ ਕਰਨ ਦਾ ਵੀ ਹੱਕ ਨਹੀਂ ਹੈ। ਫਿਰ ਦੂਜੀ ਗੱਲ ਸੀ ਇਨਵੈਸਟੀਗੇਸ਼ਨ ਦੀ। ਜਦੋਂ ਸਾਨੂੰ ਪਤਾ ਲੱਗ ਗਿਆ ਕਿ ਯੂਕੇ ਗਵਰਨਮੈਂਟ ਇੰਡੀਅਨ ਗਵਰਨਮੈਂਟ ਦੇ ਨਾਲ ਇਨਵੋਲਵ ਹੈ, ਕਿਉਂਕਿ ਜਿਹੜਾ ਖੰਡੇ ਦੀ ਮਦਰ ਦਾ ਵੀਜ਼ਾ, ਸਿਸਟਰ ਦਾ ਵੀਜ਼ਾ ਰਿਜੈਕਟ ਹੋਇਆ ਹੈ, ਉਹ ਕਲੀਅਰ ਕੱਟ ਰਿਫਲੈਕਸ਼ਨ ਸੀ ਕਿ ਯੂਕੇ ਦੀ ਗਵਰਨਮੈਂਟ ਇੰਡੀਅਨ ਸਟੇਟ ਦੀ ਬੋਲੀ ਬੋਲ ਰਹੀ ਹੈ। ਸੋ ਮੇਰਾ ਆਰਗੇਨਾਈਜ਼ਰਸ ਨੂੰ ਇਹ ਸੀ ਕਿ ਤੁਸੀਂ ਉਹਦੀ ਜਿਹੜੀ ਡੈੱਡ ਬਾਡੀ ਹੈ, ਉਹਦੇ ਫਰੈਸ਼ ਦੋ ਪੀਸਸ ਲਓ, ਉਹਨਾਂ ਨੂੰ ਫੋਰਨ ਅਦਰ ਸਟੇਟਸ ਦੇ ਵਿੱਚੋਂ ਆਪਾਂ ਬਿਨਾਂ ਦੱਸਿਆ ਜਾਂਚ ਕਰਾਈਏ ਕਿ ਕਾਜ਼ ਆਫ ਡੈਥ ਕੀ ਹੈ, ਜਿਹੜਾ ਕਿ ਆਪਾਂ ਕੀਤਾ ਨਹੀਂ। ਸੈਕਿੰਡ ਤਰੀਕਾ ਹੁੰਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਕਮਿਸ਼ਨ ਬਣ ਜਾਂਦੇ ਨੇ, ਜਿਹੜੇ ਵੱਡੇ ਵੱਡੇ ਜੂਰਿਸਟ ਨੇ, ਡਿਟੈਕਟਿਵ ਏਜੰਸੀਜ਼ ਨੇ, ਉਹ ਸਿਆਣੇ ਬੰਦਿਆਂ ਦਾ ਆਪਾਂ ਪੈਨਲ ਬਣਾ ਲਈਦਾ, ਉਹ ਸੱਚ ਕੱਢ ਦਿੰਦੀਆਂ ਨੇ, ਸੱਚ ਹੈ ਕੀ ਹੈ। ਸੋ ਅਨਭੋਲ ਪੁਣੇ ਦੇ ਵਿੱਚ ਨਾ ਸਮਝੀ ਕਰਕੇ ਸਾਡੇ ਜਿਹੜੀ ਇੰਗਲੈਂਡ ਦੀ ਸੰਗਤ ਹੈ, ਮਤਲਬ ਜਿਹੜੇ ਬੰਦੇ ਵਿੱਚ ਲੱਗੇ ਪਏ ਸੀ, ਉਹਨਾਂ ਨੇ ਦੋਨੋਂ ਇਸ਼ੂਜ਼ ਖਤਮ ਕਰਤੇ।
ਇਹ ਹੁਣ ਸੱਚ, ਇਹ ਸੱਚ ਹੁਣ ਦੱਬਿਆ ਹੀ ਰਹੂਗਾ, ਕਦੀ ਸਾਹਮਣੇ ਨਹੀਂ ਆ ਸਕਦਾ।
ਜਦੋਂ ਬੰਦੇ ਦੀ ਡੈਥ ਹੋ ਗਈ, ਤੁਸੀਂ ਉਹਦਾ ਸੰਸਕਾਰ ਕਰਤਾ, ਉਹਦੇ ਸੈਂਪਲ ਨਹੀਂ ਲਏ, ਹੁਣ ਤੁਸੀਂ ਉਹਦੇ ਵਿੱਚੋਂ ਕੀ ਕੱਢੋਗੇ? ਢਾਈ ਸੌ ਤਿੰਨ ਸੌ ਗੁਰਦੁਆਰਾ ਸਾਹਿਬ ਹੈ ਇੰਗਲੈਂਡ ਦੀ ਧਰਤੀ ਤੇ। ਜੇ ਹਜ਼ਾਰ ਹਜ਼ਾਰ ਡਾਲਰ ਵੀ ਪਾਉਂਦੇ ਤਾਂ ਆਪਾਂ ਇੰਟਰਨੈਸ਼ਨਲ ਲੈਵਲ ਦਾ ਕਮਿਸ਼ਨ ਬਣਾ ਸਕਦੇ ਸੀ। ਅਸੀਂ ਸਿੱਖ ਕੌਮ ਇੱਕ ਆਪਦੀ ਰਿਪੋਰਟ ਦੇ ਸਕਦੀ ਸੀ ਯੂਕੇ ਦੀ ਸੰਗਤ ਕਿ ਸਿੱਖਾਂ ਨਾਲ ਕੀ ਹੋ ਰਿਹਾ ਹੈ। ਸੋ ਉਸ ਗੱਲ ਦੇ ਉੱਪਰ ਅਸੀਂ ਆਏ ਨਹੀਂ। ਹੁਣ ਦੇਖੋ, ਨਿੱਜਰ ਸਾਹਿਬ ਦਾ ਕਤਲ ਹੋਇਆ ਹੈ, ਉੱਥੋਂ ਦੀ ਗਵਰਨਮੈਂਟ ਕਰ ਰਹੀ ਹੈ, ਪਰ ਜਿਹੜੀ ਸਿੱਖ ਇੰਸਟੀਟਿਊਸ਼ਨਸ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰ ਰਹੀ ਹੈ, ਜਿਹਦਾ ਦੋ ਹਜ਼ਾਰ ਕਰੋੜ ਦਾ ਬਜਟ ਹੈ? ਸਿੱਖਾਂ ਦੇ ਜਿਹੜੇ ਗੁਰਦੁਆਰੇ ਨੇ, ਉਹ ਕੀ ਕਰ ਰਹੇ ਨੇ? ਗੁਰਦੁਆਰਿਆਂ ਨੂੰ ਤਾਂ ਤੁਸੀਂ ਇੱਕ ਲਾਈਕਲੀ ਪੈਲਸ ਦੇ ਵਿੱਚ ਬਦਲ ਦਿੱਤਾ ਹੈ ਕਿ ਇਹ 'ਚ ਫੰਕਸ਼ਨ ਹੋਣੇ ਨੇ, ਵਿਆਹ ਹੋਣੇ ਨੇ। ਸੀ- ਤੁਸੀਂ ਇੱਕ ਇਨਕਮ ਦੇ ਸੋਰਸ ਬਣਾ ਲਏ ਨੇ। ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਐਸਾ ਕੰਮ ਨਹੀਂ ਕਰ ਰਹੇ ਜਿਹਦੇ ਨਾਲ ਕੌਮ ਦੀ ਤਰੱਕੀ ਹੋ ਸਕੇ।
ਇੱਕ ਹੋਰ ਵੀ ਗੱਲ ਚੱਲੀ ਸੀ ਕਿ ਯੂਐਨਓ ਇਹਦੇ ਉੱਤੇ ਕੋਈ ਨਾ ਕੋਈ ਦਖਲਅੰਦਾਜ਼ੀ ਕਰੂਗਾ, ਅਸੀਂ ਉੱਥੋਂ ਤੱਕ ਯੂਐਨਓ 'ਚ ਲੈ ਕੇ ਜਾਵਾਂਗੇ। ਕੋਈ ਗੱਲਬਾਤ ਹੋਈ? ਯੂਐਨਓ 'ਚ ਗਿਆ ਕੇਸ ਭਾਈ ਨਿੱਜਰ ਦਾ ਹੋਵੇ, ਉੱਥੇ ਤੇ ਚਲੋ ਗਵਰਨਮੈਂਟ ਸਾਰਾ ਕੁਝ ਕਰ ਰਹੀ ਆ, ਪਰ ਇੱਧਰਲੇ ਪਾਸੇ ਅਵਤਾਰ ਸਿੰਘ ਖੰਡੇ ਜੀ ਦੀ ਗੱਲ ਕਰਦੇ।
ਦੇਖੋ, ਯੂਐਨ ਦਾ ਇੱਕ ਵਿੰਗ ਹੈ, ਜਿਹੜੀਆਂ ਡਿਸਪੀਅਰੈਂਸਸ ਹੁੰਦੀਆਂ ਨੇ, ਜਿਹੜੇ ਇਸ਼ੂਜ਼ ਹੁੰਦੇ ਨੇ, ਉਹ ਤੇ ਆਪਾਂ ਆਪ ਦੀਆਂ ਚਿੱਠੀਆਂ ਲਿਖ ਕੇ ਪਾ ਸਕਦੇ ਹੋ। ਪਰ ਸਾਡੀ ਕੌਮ ਦੀ ਟ੍ਰੈਜਡੀ ਹੈ, ਇੰਨਾ ਵੀ ਪੱਚੀ ਹਜ਼ਾਰ ਮੁੰਡਾ ਮਰ ਗਿਆ, ਆਪਾਂ ਤੇ ਇੱਕ ਵੀ ਚਿੱਠੀ ਨਹੀਂ ਲਿਖੀ ਉੱਥੇ। ਡਾਟਾ ਕਿੰਨੇ ਕਲੈਕਟ ਕਰਨਾ? ਪੰਜਾਬ ਤੋਂ ਡਾਟਾ ਕਲੈਕਟ ਹੋਏਗਾ, ਫਿਰ ਲਈ ਉਹਦੀ ਇਨਵੈਸਟੀਗੇਸ਼ਨ ਹੋਏਗੀ, ਫਿਰ ਹੀ ਹੋਏਗਾ ਨਾ। ਹੁਣ ਸਾਡਾ ਵਿਚਾਰ ਇਹ ਹੈ ਕਿ ਕੌਮ ਕੋਲੇ ਇੰਨੇ ਰਿਸੋਰਸਸ ਨੇ, ਆਪਾਂ ਸਟੇਟ ਦੇ ਪੈਰਲਲ ਆਪ ਦੀ ਏਜੰਸੀ ਕਿਉਂ ਨਹੀਂ ਖੜੀ ਕਰਦੇ? ਸੱਚ ਦੀ ਜਿਹੜੀ ਅਸਲੀਅਤ ਹੈ, ਦੁਨੀਆ ਨੂੰ ਉਹ ਵੀ ਤਾਂ ਦੱਸੀਏ ਨਾ। ਅੱਜ ਤੁਸੀਂ ਦੇਖੋ ਕਿ ਸ਼੍ਰੋਮਣੀ ਕਮੇਟੀ ਦਾ ਰਿਸਰਚ ਬੋਰਡ ਹੈ, ਕੋਈ ਕੰਮ ਨਹੀਂ ਕਰ ਰਿਹਾ। ਤੁਸੀਂ ਇੰਟਰਨੈਟ ਤੇ ਸਰਚ ਮਾਰੋ, ਸਾਰੀ ਜਿਹੜੀ ਹਿਸਟਰੀ ਹੈ ਐਂਟੀ ਸਿੱਖ ਹਿੰਦੁਸਤਾਨ ਦੀ ਗਵਰਨਮੈਂਟ ਦੁਨੀਆ ਨੂੰ ਦਿਖਾ ਰਹੀ ਹੈ। ਹਰ ਚੀਜ਼ ਤੁਹਾਡੇ ਖਿਲਾਫ ਭੁਗਤ ਰਹੀ ਹੈ। ਫਿਰ ਉਹ ਕਿਹਦੀ ਜ਼ਿੰਮੇਵਾਰੀ ਹੈਗੀ ਹੈ ਲੋਕਾਂ ਨੂੰ ਵਰਲਡ ਦੀ ਨੂੰ ਸਹੀ ਚੀਜ਼ਾਂ ਦਿਖਾਉਣੀਆਂ?
ਜਿਹੜਾ ਸ- ਪ੍ਰੋਗਰਾਮ ਕੀਤਾ ਗਿਆ, ਸਮਾਗਮ ਕੀਤਾ ਗਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ। ਬਸ ਅਸੀਂ ਹੁਣ ਸ਼ਰਧਾ ਦੇ ਫੁੱਲ ਭੇਟ ਕੀ ਕਰਨ ਤੱਕ ਹੀ ਸੀਮਤ ਰਵਾਂਗੇ। ਹੁਣ ਹਰ ਸਾਲ ਬਾਅਦ ਅਵਤਾਰ ਸਿੰਘ ਖੰਡਾ ਜੀ ਨੂੰ ਯਾਦ ਕਰਾਂਗੇ, ਪਰ ਇਹ ਸੱਚ ਹੁਣ ਕਦੀ ਸਾਹਮਣੇ ਨਹੀਂ ਆ ਸਕਦਾ। ਕਾਰਨ ਕੀ ਸੀ? ਯੂ ਐਨ ਤੱਕ ਅਸੀਂ ਨਹੀਂ ਪਹੁੰਚ ਸਕੇ, ਸਾਡੇ ਸੁਨੇਹੇ ਨਹੀਂ ਜਾ ਸਕੇ।
ਦੇਖੋ, ਜਦੋਂ ਵਾਰ ਚੱਲਦੀ ਹੁੰਦੀ ਹੈ, ਤੁਹਾਡੇ ਬੰਦੇ ਮਰਨੇ ਹੁੰਦੇ ਨੇ। ਮੈਂ ਕਹਿੰਦਾ ਕਿ ਸਿੱਖਾਂ ਦੀ ਇੰਡੀਅਨ ਸਟੇਟ ਨਾਲ ਸੰਤਾਲੀ ਤੋਂ ਵਾਰ ਚੱਲ ਰਹੀ ਹੈ। ਮੈਂ ਇੱਕ ਬੇਅੰਤ ਸਿੰਘ ਕਤਲ ਕੇਸ 'ਚ ਅ, ਜਗਤਾਰ ਸਿੰਘ ਤਾਰਾ ਨਾਂ ਦਾ ਕੋ-ਅਕਿਊਜ਼ਡ ਸੀ। ਉਹਦੇ ਕੇਸ 'ਚ ਮੈਂ ਰਿਟਨ ਜੱਜ ਆਰਗੂਮੈਂਟਸ ਕਿਹਾ ਹੈ ਕਿ Sikhs are in a war situation with Delhi since nineteen forty-seven. ਜਦੋਂ ਵਾਰ ਫੁਟਿੰਗ ਹੁੰਦੀ ਹੈ, ਤੁਹਾਡੇ ਜਰਨੈਲ ਡਿੱਗਣੇ ਵੀ ਨੇ, ਸ਼ਹੀਦ ਵੀ ਹੋਣੇ ਨੇ, ਪਰ ਸਾਡਾ ਫਰਜ਼ ਹੈ ਉਹਨਾਂ ਸ਼ਹੀਦਾਂ ਦੀ ਡਾਕੂਮੈਂਟੇਸ਼ਨ ਸਹੀ ਕਰੀਏ। ਸਟੇਟ ਨੇ ਤਾਂ ਉਹਨਾਂ ਨੂੰ ਅੱਤਵਾਦੀ ਵੀ ਕਹਿਣਾ ਹੈ, ਉਹਨਾਂ ਨੂੰ ਮਾੜੇ ਵੀ ਕਹਿਣਾ ਹੈ, ਪਰ ਸਾਡਾ ਫਰਜ਼ ਤਾਂ ਹੈਗਾ ਸੀ ਨਾ ਵੀ ਆਪਦੇ ਬੰਦਿਆਂ ਨੂੰ ਸੰਭਲਦੇ। ਹੁਣ ਜਿਹੜਾ ਦੁਨੀਆ ਦੇ ਵਿੱਚ ਕੁਝ ਸਮਾਂ ਪਹਿਲੇ ਰਸ਼ੀਅਨ ਲੋਕਾਂ ਨੇ ਉੱਥੇ ਕਿਸੇ ਬੰਦੇ ਨੂੰ ਕਿਲਿੰਗ ਕੀਤੀ ਹੈ, ਉਸੇ ਪੈਟਰਨ ਤੇ ਅਵਤਾਰ ਸਿੰਘ ਖੰਡੇ ਦੀ ਕਿਲਿੰਗ ਹੋਈ ਹੈ। ਉੱਥੇ ਅਸੀਂ ਪਤਾ ਨਹੀਂ ਕਿਹੜੇ ਪ੍ਰੈਸ਼ਰ ਵਿੱਚ ਉਹ ਸੰਸਕਾਰ ਕਰ ਦਿੱਤਾ, ਸਾਰੀ ਐਵੀਡੈਂਸ ਡਿਸਟਰੋਏ ਕਰ ਦਿੱਤੀ ਹੈ। ਦੋ ਸਾਲ ਹੋ ਗਏ, ਆਪਾਂ ਕੋਈ ਉੱਥੇ ਉਹਦੀ ਫੋਲੋਅਪ ਨਹੀਂ ਕੀਤਾ ਹੈ, ਤੇ ਫਿਰ ਉਹਦਾ ਬਣਨਾ ਕੀ ਹੈਗਾ ਜੀ?
ਕੀ ਉਹ 'ਚ- ਅੱਜ ਤੁਸੀਂ ਬੈਠੇ ਸਾਰੇ, ਤੁਸੀਂ ਵੀ ਉਹ ਇਕੱਠ ਦੇ ਵਿੱਚ ਸੀ। ਇਸ ਟਾਈਮ ਸੰਤੋਖਸਰ ਸਾਹਿਬ ਦੀ ਉੱਪਰਲੀ ਬਿਲਡਿੰਗ ਆ ਜਿੱਥੇ ਗੁਰਦੁਆਰਾ ਸਾਹਿਬ ਆ, ਸਿਰ ਜੋੜ ਕੇ ਬੈਠੇ ਸਾਰੇ ਸਿੱਖ, ਇਹ ਤੇ ਚਿੰਤਨ ਹੋਇਆ ਅੱਜ। ਉਸ ਚਿੰਤਨ ਦੇ ਵਿੱਚ ਕੀ ਵਿਚਾਰ ਚਰਚਾਵਾਂ ਹੋਈਆਂ?
ਦੇਖੋ, ਮੇਰੀ ਤੇ ਅੱਜ ਤੁਸੀਂ ਦੇਖਿਆ ਹੋਣਾ ਓਪਨਿੰਗ ਸਪੀਚ ਵਿੱਚ ਇਹ ਸੀ ਕਿ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਜਿਹੜਾ ਸਾਰਾ ਨੈਰੇਟਿਵ ਹੈ ਸਟੇਟ ਦਾ, ਉਹਦੇ ਪੈਰਲਲ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ, ਮਿਸਲਾਂ 'ਚ ਵੀ ਅਸੀਂ ਇਕੱਠੇ ਹੁੰਦੇ ਰਹੇ ਨੇ। ਤੁਸੀਂ ਇਹ ਦੇਖੋ ਕਿ ਜਿਹੜਾ ਚੜ੍ਹਤ ਸਿੰਘ ਸੀ, ਉਹਨੇ ਸਦਾ ਕੌਰ ਦੇ ਘਰ ਵਾਲੇ ਦੀ ਕਿਲਿੰਗ ਕੀਤੀ ਸੀ। ਸਦਾ ਕੌਰ ਆਪ ਦੀ ਜਿਹੜੀ ਬੇਟੀ ਮਹਿਤਾਬ ਕੌਰ ਹੈ, ਚੜ੍ਹਤ ਸਿੰਘ ਦੇ ਮੁੰਡੇ ਮਹਾਰਾਜਾ ਰਣਜੀਤ ਸਿੰਘ ਨਾਲ ਵਿਆਹ ਕਰਦੀ ਹੈ। ਸਿੱਖਾਂ ਦੇ ਵਿੱਚ ਇਸ ਤੋਂ ਵੱਡੀ ਮਾਰਵੱਢ ਤਾਂ ਨਹੀਂ ਕਦੇ ਤੁਸੀਂ ਦੇਖੀ ਹੈਗੀ। ਫਿਰ ਇਹ ਰਾਮਰੌਣੀ ਦਾ ਕਿਲ੍ਹਾ ਸੀ, ਇੱਥੇ ਘੇਰਾ ਪੈ ਜਾਂਦਾ ਹੈ। ਉਦੋਂ ਜੱਸਾ ਸਿੰਘ ਰਾਮਗੜ੍ਹੀਏ ਨੂੰ ਕੌਮ ਜਿਹੜੀ ਹੈ ਛੇਕ ਦਿੰਦੀ ਹੈ ਕਿਸੇ ਕਾਰਨ ਪੰਥ ਚੋਂ। ਉਦੋਂ ਫਿਰ ਉਹ ਚਿੱਠੀ ਤੀਰ ਨਾਲ ਬੰਨ੍ਹ ਕੇ ਸੁੱਟਦਾ ਅੰਦਰ ਵੀ ਜੇ ਖਾਲਸਾ ਪੰਥ ਮੈਨੂੰ ਸਵੀਕਾਰ ਕਰਦਾ ਹੈ ਤੇ ਮੈਂ ਕੌਮ ਨਾਲ ਖੜਨ ਨੂੰ ਤਿਆਰ ਆ। ਔਰ ਉੱਥੇ ਅੰਦਰ ਬੈਠੇ ਜਿਹੜੇ ਮਿਸਲਾਂ ਦੇ ਲੀਡਰ ਸੀ, ਉਹਨਾਂ ਨੇ ਕਿਹਾ ਭਰਾ ਹੈਗਾ, ਉਹਨੂੰ ਸ਼ਾਮਲ ਕਰਦੇ ਆ। ਉਹ ਉਸੇ ਵੇਲੇ ਮੁਗਲਾਂ ਨਾਲ ਲੜਦੇ ਨੇ ਤੇ ਉਹਨਾਂ ਨੂੰ ਭਜਾ ਦਿੰਦੇ ਨੇ। ਸੋ ਅੱਜ ਵੀ ਸਥਿਤੀ ਇਹ ਹੈ ਕਿ ਸਾਡੀ ਸ਼ਕਤੀ ਬਹੁਤ ਹੈ, ਤਾਕਤ ਬਹੁਤ ਹੈ, ਅਸੀਂ ਖਿਲਰੇ ਪਏ ਹੈ। ਸਾਨੂੰ ਛੋਟੇ ਛੋਟੇ ਡਿਫਰੈਂਸਸ ਛੱਡ ਕੇ ਇੱਥੇ ਇਕੱਠੇ ਹੋਣ ਦੀ ਲੋੜ ਹੈ। ਤੇ ਸਿੱਖਾਂ ਦੀ ਹਿ- ਜੇ ਸਿੱਖ ਹਿਸਟਰੀ ਦੇਖੋਗੇ, ਜਿੱਥੇ ਇੰਨੇ ਇੰਨੇ ਵੱਡੇ ਜਰਨਲ ਨੇ ਸਿੱਖਾਂ 'ਚ, ਯੋਧੇ ਨੇ, ਉੱਥੇ ਓਨੇ ਵੱਡੇ ਗਦਾਰ ਵੀ ਨੇ। ਤੇ ਇਹਨਾਂ ਗਦਾਰਾਂ ਨੇ ਆਜ਼ਾਦੀ ਤੋਂ ਬਾਅਦ ਵੀ ਸਿੱਖਾਂ ਦਾ ਬਹੁਤ ਬੇੜਾ ਗਰਕ ਕੀਤਾ ਹੈ ਤੇ ਲਗਾਤਾਰ ਇਹ ਲੋਕ ਅਜੇ ਵੀ ਉਵੇਂ ਐਕਟਿਵ ਹੈ। ਜਦ ਤੱਕ ਤੁਸੀਂ ਉਹਨਾਂ ਗਦਾਰਾਂ ਨੂੰ ਡਾਇਗਨੋਸ ਕਰਕੇ ਲੱਭਦੇ ਨਹੀਂ ਹੈ, ਉਹ ਪੰਥ ਦਾ ਓਨਾ ਚਿਰ ਉਹਨਾਂ ਨੇ ਜੜ੍ਹ ਵੱਢੀ ਜਾਣੀ ਹੈਗੀ।
ਇਹ ਸਭ ਸਾਡੀ ਇੱਕ ਤਰਾਸਦੀ ਵੀ, ਆਪਾਂ ਹੁਣੇ ਵਿਚਾਰ ਕਰ ਰਹੇ ਸੀ ਜਦੋਂ ਬੈਠੇ ਸੀ ਕਿ ਛੇ ਜੂਨ ਨੂੰ ਸਮਾਗਮ ਹੁੰਦਾ, ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਬਾਤਾਂ ਪੈਂਦੀਆਂ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਜੀ ਨੂੰ, ਜਨਰਲ ਸੁਬੇਗ ਸਿੰਘ ਨੂੰ ਯਾਦ ਕੀਤਾ ਜਾਂਦਾ, ਪਰ ਕੀ ਉੱਥੇ ਅਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠ ਕਰਕੇ ਦੱਸ ਸਕਦੇ ਹਾਂ ਕਿ ਇਹਦੇ ਨਾਲ ਜੋ ਸਾਡੇ ਨਾਲ ਜ਼ਿਆਦਤੀਆਂ ਹੋਈਆਂ ਸੀ, ਉਹਦੇ ਵਿੱਚ ਅਸੀਂ ਅੱਜ ਵੀ ਇੱਕ ਮੁੱਠ?
ਤੁਸੀਂ ਸਭ ਤੋਂ ਪਹਿਲੇ ਤਾਂ ਮੈਂ ਨਾ ਇੱਕ ਵਾਰੀ ਮੈਲਬੌਰਨ ਆਸਟ੍ਰੇਲੀਆ ਗੁਰਦੁਆਰੇ 'ਚ ਸੀ, ਉੱਥੇ ਮੈਂ ਕੁਦਰਤੀ ਬੋਲ ਰਿਹਾ ਸੀ ਕਿ ਸੰਤਾਂ ਦਾ ਪਰਿਵਾਰ ਹੈ ਨਾ, ਜਿਹੜੇ ਸੰਤਾਂ ਦੇ ਨਾਲ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰ ਵੀ ਜਿਹੜੀ ਸੰਤਾਂ ਉਹਨਾਂ ਦੀ ਸੋਚ ਸੀ ਕੌਮ ਨੂੰ ਆਜ਼ਾਦੀ ਚਾਹੀਦੀ ਹੈ, ਉਹਦੇ 'ਤੇ ਖੜ੍ਹੇ ਨਹੀਂ ਹੋਏ, ਉਹ ਪਿੱਠ ਕਰਕੇ ਦਿੱਲੀ ਵਾਲੇ ਪਾਸੇ ਨੂੰ ਖੜ੍ਹੇ ਹੋ ਗਏ ਨੇ। ਪਰ ਪੈਲਸਟੀਨ ਦੇ ਵਿੱਚ ਵੀ ਇੱਕ ਇਵੇਂ ਦਾ ਲੀਡਰ ਸੀ ਯਾਸਰ ਅਰਾਫਾਤ, ਜਿਹੜਾ ਸਟੇਟ ਨਾਲ ਰਲ ਗਿਆ ਸੀ, ਉਹਨੂੰ ਨੋਬਲ ਪੀਸ ਪ੍ਰਾਈਜ਼ ਵੀ ਮਿਲਿਆ। ਪਰ ਤੁਸੀਂ ਦੇਖਿਆ ਪੈਲਸਟੀਨ 'ਚ ਅਜੇ ਵੀ ਜੰਗ ਜਾਰੀ ਹੈ। ਅਤੇ ਉਦੋਂ ਫਿਰ ਮੈਨੂੰ ਕੋਈ ਕਿਸੇ ਸ਼ਹੀਦ ਪਰਿਵਾਰ ਦਾ ਉੱਥੇ ਬੰਦਾ ਮਿਲਿਆ ਕਿ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ। ਹੁਣ ਜਿਹੜੀ ਤੁਸੀਂ ਵੇਖੋ ਕਿ ਇਹ ਲੋਕ ਨੇ ਦਮਦਮੀ ਟਕਸਾਲ ਦਾ ਜਿਹੜਾ ਚੌਦ੍ਹਵਾਂ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਹੈ, ਉਹ ਤਾਂ ਸਟੇਟ ਨਾਲ ਟੱਕਰ ਲੈਂਦੇ, ਦਿੱਲੀ ਨਾਲ ਸ਼ਹੀਦ ਹੁੰਦੇ ਨੇ, ਅਤੇ ਉਹਨਾਂ ਦਾ ਜਿਹੜਾ ਹੁਣ ਸਬਸੀਕੁਐਂਟ ਹੈਗਾ ਅਗਲਾ ਮੁਖੀ ਹੈ, ਉਹ ਕਹਿ ਰਿਹਾ ਮੈਂ ਖਾਲਿਸਤਾਨ ਦੀ ਗੱਲ ਹੀ ਨਹੀਂ ਹੋਣ ਦੇਣੀ, ਤਖਤ ਤੋਂ ਸਿੱਖ ਹੋਮਲੈਂਡ ਦੀ ਗੱਲ ਨਹੀਂ ਹੋਣ ਦੇਣੀ। ਇਸ ਤੋਂ ਵੱਧ ਕੀ ਸ਼ਰਮ ਹੋ ਸਕਦੀ ਹੈ? ਜਿਹੜੀ ਬੀਜੇਪੀ ਕਹਿੰਦੀ ਹੈ ਵੀ ਇੰਦਰਾ ਗਾਂਧੀ ਤਾਂ ਹਮਲਾ ਨਹੀਂ ਸੀ ਕਰਦੀ, ਅਸੀਂ ਮਜਬੂਰ ਕੀਤਾ ਹੈ, ਉਹਦੇ ਹੋਮ ਮਿਨਿਸਟਰ ਨੇ ਅਡਵਾਨੀ ਨੇ ਮਾਈ ਕੰਟਰੀ ਮਾਈ ਲਾਈਫ 'ਚ ਲਿਖ ਦਿੱਤਾ ਹੈ। ਇਹ ਕਹਿੰਦਾ ਸੀ ਮੇਰੀ ਸਾਂਝ ਉਹਨਾਂ ਨਾਲ ਹੈ, ਮੈਂ ਉਹਨਾਂ ਨੂੰ ਉਹਨਾਂ ਦੀ ਸਰਕਾਰ ਬਣਾਉਣੀ ਹੈ ਪੰਜਾਬ 'ਚ। ਸੋ ਜਦੋਂ ਤੱਕ ਤੁਸੀਂ ਇਹੋ ਜਿਹੇ ਲੋਕਾਂ ਨੂੰ ਆਇਡੈਂਟੀਫਾਈ ਨਹੀਂ ਕਰੋਗੇ। ਡਾਕਟਰ ਅੰਬੇਦਕਰ ਦੀ ਇੱਕ ਬੜੀ ਪਿਆਰੀ ਗੱਲ ਆ, ਉਹ ਕਹਿੰਦਾ ਤੁਹਾਨੂੰ ਸਮਝਣਾ ਪਊਗਾ ਕਿ ਤੁਹਾਡੇ ਨਾਲ ਕੌਣ ਖੜ੍ਹਾ ਹੈ ਅਤੇ ਤੁਸੀਂ ਕਿਹਦੇ ਨਾਲ ਖੜ੍ਹਨਾ ਹੈ। ਸੋ ਇਹ ਸਵਾਲ ਸਿੱਖਾਂ ਅੱਗੇ ਹੈ, ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਿੱਖ ਕੌਮ ਦੇ ਨਾਲ ਕੌਣ ਖੜ੍ਹਾ ਹੈਗਾ, ਤੁਸੀਂ ਕਿਹਦੇ ਨਾਲ ਖੜ੍ਹਨਾ ਅਤੇ ਕਿਹਦੇ ਨਾਲ ਨਹੀਂ ਖੜ੍ਹਨਾ। ਜਦ ਤੱਕ ਤੁਹਾਨੂੰ ਇਹ ਸਪਸ਼ਟ ਨਹੀਂ ਹੋਏਗਾ, ਤੁਹਾਡਾ ਕੁਛ ਨਹੀਂ ਬਣਨਾ।
ਆਪਸੀ ਵਖਰੇਵੇਂ ਦੂਰ ਕਿੱਦਾਂ ਹੋ ਸਕਦੇ ਆ? ਤੁਹਾਡੀ ਨਜ਼ਰ ਕੀ ਕਹਿੰਦੀ ਆ ਇੱਕ ਐਡਵੋਕੇਟ ਹੋਣ ਦੇ ਨਾਤੇ? ਤੁਹਾਡੇ ਕੋਲ ਤਾਂ ਬਹੁਤਾਤ 'ਚ ਲੋਕ ਆਉਂਦੇ ਹੋਣਗੇ, ਪੰਥਕ ਰੁਚੀ ਵੀ ਰੱਖਦੇ ਹੋ ਤੁਸੀਂ, ਪੰਥਕ ਕੇਸ ਵੀ ਲੜਦੇ ਹੋ, ਕਿਵੇਂ ਏਕਤਾ ਸੰਭਵ ਆ? ਏਕਤੇ ਦੀਆਂ ਬਾਤਾਂ ਤਾਂ ਜ਼ਰੂਰ ਸੁਣਦੇ ਆ, ਬਾਰਾਂ ਚੌਦਾਂ ਪੰਦਰਾਂ ਸਾਲ ਤੋਂ ਅਸੀਂ ਸੁਣ ਰਹੇ ਹਾਂ, ਬਾਤਾਂ ਪੈਂਦੀਆਂ ਏਕੇ ਦੀਆਂ।
ਦੇਖੋ, ਏਕਾ ਹੋਣਾ ਇਸ਼ੂਜ਼ ਨੂੰ ਲੈ ਕੇ, ਜਿਹੜੇ ਪੰਥ ਦੇ ਇਸ਼ੂਜ਼ ਨੇ, ਚਾਹੇ ਉਹ ਜੂਨ ਚੁਰਾਸੀ ਹੈ, ਚਾਹੇ ਉਹ ਸਿੱਖ ਕਤਲੇਆਮ ਹੈ, ਜਿੰਨੀਆਂ ਕਿਲਿੰਗਸ ਹੋਈਆਂ ਨੇ, ਹੁਣ ਕਿੰਨੇ ਵੱਡੇ ਇਸ਼ੂਜ਼ ਨੇ ਕਿ ਤੁਹਾਡਾ ਤੇ ਸਿੱਖ ਰੈਫਰੈਂਸ ਲਾਇਬ੍ਰੇਰੀ ਚੋਂ ਸਾਰਾ ਇਤਿਹਾਸ ਚੁੱਕ ਕੇ ਲੈ ਗਏ ਨੇ। ਅੱਜ ਇਕਤਾਲੀ ਸਾਲ ਹੋ ਗਏ, ਕਿਸੇ ਜਥੇਬੰਦੀ ਨੇ ਡੈਮੋਨਸਟ੍ਰੇਟ ਕੀਤਾ ਹੈ? ਸੋ ਮੁੱਦਿਆਂ ਦੇ ਉੱਪਰ ਏਕਤਾ ਹੋਣੀ ਹੈ। ਸੈਂਟਰਲ ਦੀਆਂ ਏਜੰਸੀਆਂ ਕੁਛ ਐਸੇ ਲੋਕ ਨੇ ਜਿਨ੍ਹਾਂ ਰਾਹੀਂ ਫੁੱਟ ਪੈਦਾ ਕਰਦੀਆਂ ਨੇ।
ਹੁਣ ਇਹ ਸਾਰੀਆਂ ਜਥੇਬੰਦੀਆਂ ਨੂੰ ਸਮਝਣਾ ਪਊਗਾ, ਜਦੋਂ ਤੱਕ ਇਕੱਠੇ ਨਹੀਂ ਹੋਵਾਂਗੇ, ਇਕੱਲੇ ਇਕੱਲੇ ਨੂੰ ਇਹਨਾਂ ਨੇ ਖਤਮ ਕਰ ਦੇਣਾ। ਇਹ ਜਰਮਨ ਦੇ ਵਿੱਚ ਵੀ ਇਵੇਂ ਗੱਲ ਚੱਲਦੀ ਸੀ ਕਿ ਜਿਹੜੇ ਹਿਟਲਰ ਦੇ ਵਿਰੋਧੀ ਸੀ, ਉਹਨਾਂ ਚੋਂ ਕੁਛ ਜੂ ਕਹਿੰਦੇ ਸੀ ਵੀ ਹਿਟਲਰ ਸਾਨੂੰ ਤਾਂ ਮਾੜਾ ਨਹੀਂ ਕਹਿੰਦਾ, ਸਾਨੂੰ ਤਾਂ ਕੌਫੀ ਤੇ ਟੀ ਤੇ ਬੁਲਾਉਂਦਾ ਹੈ, ਸਾਡੀ ਤਾਂ ਇੱਜ਼ਤ ਕਰਦਾ। ਉਹਨੇ ਇਕੱਲਾ ਇਕੱਲਾ ਕਰਕੇ ਸਾਰੇ ਠੋਕ ਦਿੱਤੇ। ਅੱਜ ਦਿੱਲੀ ਦੇ ਸਭ ਤੋਂ ਨੇੜੇ ਸੀ ਰਵਾਇਤੀ ਬਾਦਲ ਦਲੀਏ, ਤੁਸੀਂ ਵੇਖੋ ਉਹਨਾਂ ਦਾ ਕੀ ਹਸ਼ਰ ਕੀਤਾ ਹੈ, ਹਨਾ। ਫਿਰ ਇੱਕ ਰਵਾਇਤੀ ਦਲ ਸੀ ਢੀਂਡਸਾ ਸਾਹਿਬ, ਉਹਨਾਂ ਦਾ ਗਰੁੱਪ ਸੀ, ਉਹਨਾਂ ਦਾ ਕੀ ਹਸ਼ਰ ਕੀਤਾ ਹੈ। ਤੇ ਇਹ ਇਹਨਾਂ ਨੇ ਇਕੱਲਾ ਇਕੱਲਾ ਕਰਕੇ ਸਾਨੂੰ ਮਾਰਨਾ ਹੈ। ਤੇ ਅਸੀਂ ਛੋਟੇ ਹੁੰਦੇ ਹੀ ਪੜ੍ਹਦੇ ਹਾਂ ਕਿ "United we stand, divided we fall." ਜਦ ਤੱਕ ਤੁਸੀਂ ਇਹ ਨਹੀਂ ਸਮਝੋਗੇ ਕਿ ਏਕਤਾ ਵਿੱਚ ਹੀ ਤਾਕਤ ਹੈ, ਉਦੋਂ ਤੱਕ ਤੁਹਾਡਾ ਕੁਝ ਨਹੀਂ ਬਣਨਾ। ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ, ਨਿੱਜੀ ਇਸ਼ੂਜ਼ ਪਿੱਛੇ ਛੱਡਣੇ ਚਾਹੀਦੇ ਨੇ।
ਹੁਣ ਥੋੜ੍ਹੇ ਦਿਨ 'ਚ ਘਟਨਾਵਾਂ ਵਾਪਰੀਆਂ, ਕਰਨਲ ਬਾਠ ਦਾ ਇਸ਼ੂ ਲਾ ਲਓ ਤੁਸੀਂ, ਇੱਕ ਨੌਜਵਾਨ ਬਠਿੰਡੇ ਦੇ ਵਿੱਚ ਮੌਤ ਦੇ ਘਾਟ ਉਤਾਰ ਜਾਂਦਾ, ਆਈਲੈਟਸ ਟੀਚਰ ਸੀ। ਉਹ ਤੋਂ ਬਾਅਦ ਮੁਕਤਸਰ ਸਾਹਿਬ ਦੇ ਵਿੱਚ ਸ਼ਿਵ ਸੈਨਾ ਵੱਲੋਂ ਨੌਜਵਾਨ ਨੂੰ ਕੁੱਟਿਆ ਮਾਰਿਆ ਜਾਂਦਾ। ਦੋ ਤਿੰਨ ਦਿਨ ਪਹਿਲੋਂ ਦੀ ਘਟਨਾ ਵਾ, ਇੱਕ ਔਰਤ ਦਾ ਕਤਲ ਹੋ ਜਾਂਦਾ। ਉਹਦੇ ਪਿੱਛੇ ਸੀ ਕੀ ਬੈਕਗਰਾਉਂਡ ਆ, ਪਰ ਉਹਦੇ ਵਿੱਚ ਮਹਿਰੋਂ ਜਦੋਂ ਕਿ ਪਰਿਵਾਰ ਉਹਦੇ ਨੂੰ ਫੜੋ ਫੜਾਈ ਕਰਨੀ, ਕੀ ਲੱਗਦਾ ਤੁਹਾਨੂੰ ਇਹ ਪਿੱਛੇ ਕਾਰਨ ਕੀ ਹੋ ਸਕਦੇ ਆ? ਇਨਸਾਫ ਦੀ ਜਦੋਂ ਗੱਲ ਹੁੰਦੀ ਆ ਤੇ ਨਾ ਤੇ ਬਾਠ ਪਰਿਵਾਰ ਨੂੰ ਮਿਲਿਆ, ਨਾ ਉਹ ਪੰਜ ਸਾਲ ਦਾ ਬੇਟਾ ਵਿਲਕਣ ਡਿਆ ਨਰਿੰਦਰਦੀਪ ਸਿੰਘ, ਆਈਲੈਟਸ ਦਾ ਜਿਹੜਾ ਟੀਚਰ ਸੀ, ਉਹ ਸੈਂਟਰ ਦੇ ਵਿੱਚ ਜਾਂਦਾ ਸੀ, ਪੜ੍ਹਾਉਂਦਾ ਸੀ, ਨਾ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਨੌਜਵਾਨ ਕੁੱਟਿਆ ਗਿਆ। ਇਨਸਾਫ ਕਿੱਧਰ ਨੂੰ ਜਾਊ?
ਕੋ ਕਰਨਲ ਨੂੰ ਸਮਝਣਾ ਚਾਹੀਦਾ ਹੈ ਨਾ ਕਿ ਤੁਸੀਂ ਕਿੰਨੀ ਦੁਨੀਆ ਮਾਰੀ ਹੈ ਕਸ਼ਮੀਰ ਦੇ ਵਿੱਚ ਤੇ ਨਾਰਥ ਈਸਟ ਵਿੱਚ। ਤੁਸੀਂ ਤਾਂ ਬੰਦੇ ਮਾਰਤੇ ਆ, ਤੁਹਾਡੇ ਤੇ ਚਾਰ ਛਿੱਤਰ ਹੀ ਪਏ ਨੇ। ਛਿੱਤਰਾਂ ਦਾ ਕਾਹਦਾ ਇਨਸਾਫ ਹੁੰਦਾ ਹੈ? ਮੈਨੂੰ ਦੱਸੋ ਕਿਹੜਾ ਪਰਚਾ ਬਣਦਾ ਹੈ? ਉਹਦੀ ਕੋਈ ਲੱਤ ਵੱਢ ਦਿੱਤੀ ਹੈ ਕਰਨਲ ਦੀ ਕਿ ਕੋਈ ਉਹਦਾ ਕਰ ਦਿੱਤਾ ਹੈ? ਚਾਰ ਜੁੱਤੀਆਂ ਮਾਰੀਆਂ ਨੇ ਨਾ ਪੁਲਿਸ ਵਾਲਿਆਂ ਨਾਲ, ਤੋਂ ਇੰਨੀ ਬੀਬੀ ਤੜਫ ਰਹੀ ਹੈ।
ਕਾਰਨ ਕਿਉਂ ਆਮ ਤੁਰੇ ਜਾਂਦੇ ਬੰਦੇ ਨੂੰ ਜੁੱਤੀਆਂ ਮਾਰ ਦੇਣੀਆਂ, ਕਾਨੂੰਨ ਕਹਿੰਦਾ ਕਿ ਇਹ ਮਾਰਨੀਆਂ ਚਾਹੀਦੀਆਂ? ਤੁਹਾਡੀ ਨਜ਼ਰ 'ਚ ਕਿਵੇਂ?
ਤੁਸੀਂ ਕਾਨੂੰਨ ਦੀ ਨਹੀਂ ਕਹਿੰਦਾ ਵੀ ਤੁਸੀਂ ਜਿਉਂਦੇ ਬੰਦਿਆਂ ਨੂੰ ਵੀਹ ਹਜ਼ਾਰ ਨੂੰ ਅੱਗ ਲਾ ਕੇ ਫੂਕ ਦਿਓ। ਉਸ ਕਾਨੂੰਨ ਨੇ ਫੂਕਿਆ ਹੈ, ਉਸੇ ਸਟੇਟ ਦਾ ਇਹ ਹਿੱਸਾ ਹੈਗੀ ਹੈ ਬੀਬੀ। ਸੋ ਸਟੇਟ ਦੀ ਇੰਟਰਸਟ ਹੈਗਾ ਇੱਥੇ ਜਿਹੜਾ ਸਿੱਖ ਸੰਘਰਸ਼ ਆ ਉਹਨੂੰ ਡਿਵਰਟ ਕਰਨਾ ਹੈ ਕਿਸੇ ਨਾ ਕਿਸੇ ਢੰਗ ਨਾਲ। ਇਹ ਕਦੇ ਤੁਸੀਂ ਕੋਈ ਐਕਸ਼ਨ ਕਰਾ ਦਿੰਦੇ ਹੋ, ਕਦੇ ਕੋਈ ਐਕਸ਼ਨ ਕਰਾ ਦਿੰਦੇ ਹੋ। ਉਹਦੇ 'ਚ ਕੀ ਹੁੰਦਾ, ਇੱਕ ਤੇ ਸੰਘਰਸ਼ ਨੂੰ ਇਹ ਡਿਵਰਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਦੂਜਾ ਇਹਨਾਂ ਦਾ ਕੰਟੀਨਿਊਸਲੀ ਇੰਟਰਸਟ ਹੁੰਦਾ ਹੈ ਕਿ ਸਿੱਖਾਂ ਨੂੰ ਬਦਨਾਮ ਕਰਨ ਦਾ ਮੌਕਾ ਮਿਲੇ। ਅਸੀਂ ਉਸ ਟਰੈਪ ਦੇ ਵਿੱਚ ਆ ਜਾਂਦੇ ਹਾਂ। ਜੇ ਤੁਸੀਂ ਅਜਨਾਲੇ ਥਾਣੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਲੈ ਕੇ ਗਏ, ਉੱਥੇ ਤੁਸੀਂ ਗੁੰਡਾਗਰਦੀ, ਬੁਰਸ਼ਾਗਰਦੀ ਕੀਤੀ ਹੈ, ਬਦਨਾਮੀ ਕਿਹਦੀ ਹੋਈ? ਸਿੱਖਾਂ ਦੀ ਹੋਈ ਹੈ। ਸੋ ਐਵੇਂ ਹੀ ਜਿਹੜੀ ਇਹੋ ਜਿਹੇ ਛੋਟੇ ਐਕਸ਼ਨਸ ਨੇ, ਇਹ ਸਿੱਖ ਬਦਨਾਮ ਹੁੰਦੇ ਨੇ ਇਹਨਾਂ ਗੱਲਾਂ ਨਾਲ। ਆਪਾਂ ਨੂੰ ਛੋਟੀ ਗੱਲ ਕਰਨ ਦੀ ਲੋੜ ਨਹੀਂ ਹੈ। ਦੁਨੀਆ ਦੇ ਵਿੱਚ ਅਸੀਂ ਫਰੀਡਮ ਆਫ ਸਪੀਚ ਦੀ ਤੇ ਲੜਾਈ ਲੜ ਰਹੇ ਹਾਂ, ਆਜ਼ਾਦੀ ਦੀ ਲੜਾਈ ਲੜ ਰਹੇ ਹਾਂ।
ਆਜ਼ਾਦੀ ਤੋਂ ਜ਼ਿਆਦਾ ਹੀ ਖਾਲਸੇ ਰਾਜ ਦੀਆਂ ਬਾਤਾਂ ਤੇ ਅੱਜ ਵੀ ਮੇਰੇ ਹਿਸਾਬ ਨਾਲ ਹਰ ਸਪੀਚ ਹੀ ਹੋਈਆਂ।
ਕੀ ਆਸ ਰੱਖ ਸਕਦੇ ਆ? ਖਾਲਸੇ ਰਾਜ ਦੀਆਂ ਬਾਤਾਂ ਪੈਂਦੀਆਂ ਰਹਿਣਗੀਆਂ ਕਿ ਕੋਈ ਆਸ ਵੀ ਹੈ?
ਨਹੀਂ ਜੀ, ਗੁਰੂ ਨੇ ਜਦੋਂ ਤੁਹਾਨੂੰ ਦੋਹਰਾ ਦੇਤਾ, ਰਾਜ ਕਰੇਗਾ ਖਾਲਸਾ ਹੈ, ਹੈ ਨਾ। ਮੈਂ ਹੀ- ਮੈਨੂੰ ਕਈ ਵਾਰੀ ਅ, ਜਿਹੜੇ ਨਾਨ ਸਿੱਖਸ ਮੂਵਮੈਂਟਸ ਨੇ ਵੀ ਕਾਲ ਕਰ ਲੈਂਦੇ ਨੇ। ਤੁਸੀਂ ਇਹ ਦੇਖੋ ਕਿ ਯੂਐਨ ਦੇ ਉੱਨੀ ਸੌ ਪੰਤਾਲੀ ਦੇ ਵਿੱਚ ਇਕਵੰਜਾ ਦੇਸ਼ ਸੀ, ਉੱਨੀ ਸੌ ਨੱਬੇ ਤੋਂ ਬਾਅਦ ਅੱਸੀ ਨੱਬੇ ਦੇਸ਼ ਇਸ ਦੁਨੀਆ ਦੇ ਨਕਸ਼ੇ ਤੇ ਆਏ ਨੇ। ਤੇ ਮੈਂ ਅਕਸਰ ਇਹ ਗੱਲ ਕਹਿਣਾ ਹੈ, ਜਿਹੜੇ ਸਾਡੇ ਹਿੰਦੂ ਦੋਸਤ ਨੇ, ਜੇ ਭਾਰਤ ਮਾਤਾ ਨੂੰ ਪਾਕਿਸਤਾਨ ਜੰਮਦਿਆਂ ਹੈ, ਬੰਗਲਾਦੇਸ਼ ਜੰਮਦਿਆਂ ਤਕਲੀਫ ਨਹੀਂ ਹੁੰਦੀ, ਤੇ ਅਸੀਂ ਤਾਂ ਤੁਹਾਡੇ ਭਰਾ ਹੈਗੇ ਆ। ਨਾਲੇ ਤੁਸੀਂ ਕਹਿੰਦੇ ਹੋ ਜਾਏ ਹੋ, ਫਿਰ ਤੁਸੀਂ ਸਿੱਖ ਸਟੇਟ ਜੰਮਦੇ ਆ, ਭਾਰਤ ਮਾਤਾ ਨੂੰ ਕਾਹਦੀ ਤਕਲੀਫ ਹੋ ਰਹੀ ਹੈ? ਤੁਸੀਂ ਤਾਂ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਤੁਹਾਨੂੰ ਆਜ਼ਾਦ ਖਿੱਤਾ ਦੇਵਾਂਗੇ ਜਿੱਥੇ ਮੌਜ ਮਾ- ਮਾਣਾਂਗੇ, ਤੇ ਬੀਬੀ ਨੂੰ ਥੋੜਾ ਤਗੜਾ ਕਰੋ ਭਾਰਤ ਮਾਤਾ ਨੂੰ। ਸੋ ਜੇ ਇੱਕ ਅੱਧਾ ਹੋਰ ਜੰਮ ਪਏਗਾ ਤਾਂ ਕੋਈ ਫਰਕ ਨਹੀਂ ਹੈਗਾ, ਅਸੀਂ ਤੁਹਾਡੀ ਬਾਂਹ ਹੀ ਬਣਨਾ ਹੈ।
ਧੰਨਵਾਦ ਜੀ। ਸਰਦਾਰ ਸਿਮਰਨਜੀਤ ਸਿੰਘ ਐਡਵੋਕੇਟ ਸਾਡੇ ਨਾਲ ਸੀ ਤੇ ਬੜੀ ਵੱਡੀ ਗੱਲ ਕਰ ਗਏ ਆ। ਉਹ ਕਹਿੰਦੇ ਕਿ ਆਜ਼ਾਦੀ ਦਾ ਨਿੱਘ ਮਾਣਨ ਵਾਸਤੇ ਕੌਣ ਨਹੀਂ ਲੋਚਦਾ। ਉੱਨੀ ਸੌ ਸੰਤਾਲੀ ਚ ਵਾਅਦੇ ਵੀ ਹੋਏ, ਪਰ ਅਜੇ ਤੱਕ ਆਜ਼ਾਦ ਰਾਜ ਦੀਆਂ ਬਾਤਾਂ ਪਈਆਂ, ਆਰਾ- ਆਜ਼ਾਦ ਰਾਜ ਮਿਲਿਆ ਨਹੀਂ। ਹਾਂ, ਅਵਤਾਰ ਸਿੰਘ ਖੰਡੇ ਦੀ ਗੱਲ ਹੋਈ, ਅਵਤਾਰ ਸਿੰਘ ਖੰਡੇ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ? ਉਹ ਕਹਿੰਦੇ ਕਿ ਇਸ ਟਾਈਮ ਦੇ ਉੱਤੇ ਬਹੁਤ ਮੁਸ਼ਕਲ ਉਸ ਪਾਸੇ ਗਏ ਆ ਕਿ ਜਿਹੜੇ ਪਾਸੇ ਅਵਤਾਰ ਸਿੰਘ ਖੰਡੇ ਦੀ ਮੌਤ ਹੋਣ ਤੋਂ ਬਾਅਦ 'ਚ ਸੋਚਣਾ ਚਾਹੀਦਾ ਸੀ ਕਿ ਜੇ ਨੂਰ ਮਹਿਲੀਆ ਬੜੇ ਲੰਬੇ ਸਮੇਂ ਦੇ ਉੱਤੋਂ ਉਹਦੇ ਪੈਰੋਕਾਰਾਂ ਨੂੰ ਸਾਂਭ ਕੇ ਰੱਖ ਸਕਦੇ ਤੇ ਸਾਨੂੰ ਵੀ ਥੋੜਾ ਸਮਾਂ ਵੇਟ ਕਰ ਲੈਣੀ ਚਾਹੀਦੀ ਸੀ ਉਹਦੀ ਡੈੱਡ ਬੋਡੀ ਦੀ। ਉਹ ਤੋਂ ਬਾਅਦ ਦੇ ਵਿੱਚ ਅਸੀਂ ਉਹਦੇ ਟੈਸਟ ਕਰਵਾਏ ਹੁੰਦੇ ਜਾਂ ਹੋਰ ਪਾਸੇ ਤੁਰਦੇ ਤੇ ਹੋ ਸਕਦਾ ਸੀ ਇਹ ਇਨਸਾਫ ਦੀ ਗੁਹਾਰ ਅੱਜ ਦੀ ਗੱਲ ਕਰਦੇ ਆ ਉਸ ਪਾਸੇ ਤੁਰ ਸਕਦੇ, ਪਰ ਸਾਡੇ ਕੋਲ ਅੱਜ ਕੁਝ ਨਹੀਂ ਹੈਗਾ। ਸਬੂਤਾਂ ਦੇ ਆਧਾਰ ਤੇ ਯੂਐਨਓ ਤੋਂ ਜਾਣ ਦੀ ਗੱਲ ਕੀਤੀ ਸੀ, ਪਰ ਯੂਐਨਓ ਦੇ ਵਿੱਚ ਕੌਣ ਗਿਆ ਤੇ ਕਿੰਨੇ ਜਾਣਾ ਵਾ, ਉਹਦਾ ਅਜੇ ਤੱਕ ਕੋਈ ਸਮਝ ਨਹੀਂ ਲੱਗ ਰਹੀ। ਪਰ ਵੇਖਦੇ ਹਾਂ ਅਵਤਾਰ ਸਿੰਘ ਖੰਡੇ ਦੀ ਮੌਤ, ਉਧਰਲੇ ਪਾਸੇ ਨਿੱਜਰ ਦੀ ਮੌਤ, ਨਿੱਜਰ ਦੀ ਮੌਤ ਤੋਂ ਬਾਅਦ ਜੋ ਸਬੰਧ ਉਹ ਦੇਸ਼ਾਂ ਦੇ ਵਿੱਚ ਭਾਰਤ ਦੇ ਤੇ ਜੋ ਕੈਨੇਡਾ ਦੇ ਸੀ, ਉਹ ਬੇਸ਼ੱਕ ਵਿਗੜ ਚੁੱਕੇ ਸੀ, ਅੱਜ ਫੇਰ ਸੁਧਰਨ ਵਾਲੇ ਪਾਸੇ ਆ। ਪਰ ਜੇ ਉਹ ਦੇਸ਼ ਉਸ ਅਵਤਾਰ ਸਿੰਘ ਖੰਡੇ ਤੋਂ ਬਾਅਦ ਦੀ ਗੱਲ ਕਰੀਏ, ਨਿੱਜਰ ਸਾਹਿਬ ਦੀ ਉਸ ਘਟਨਾ ਤੋਂ ਏਡਾ ਵੱਡਾ ਕਦਮ ਪੁੱਟ ਸਕਦਾ, ਤੇ ਇਧਰਲੇ ਪਾਸੇ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਕਿੱਧਰਲੇ ਪਾਸੇ ਨੂੰ ਕਹਾਣੀ ਗਈ ਹੈ ਕਿ ਉਹਦਾ ਛੇਤੀ ਸੰਸਕਾਰ ਹੋ ਜਾਣਾ, ਸਾਡੇ ਨੌਜਵਾਨ ਨੂੰ ਕਿਉਂ ਨਹੀਂ ਸਾਂਭਿਆ ਗਿਆ? ਐਡਵੋਕੇਟ ਸਾਹਿਬ ਨੇ ਕਿਹਾ ਜੇ ਸਾਂਭ ਛੱਡਦੇ ਥੋੜ੍ਹਾ ਜਿਹਾ ਸਮਾਂ ਤਾਂ ਅਸੀਂ ਹੋ ਸਕਦਾ ਸੀ ਕਿ ਉਸ ਤਹਿ ਤੱਕ ਸਕ- ਜਾ ਸਕਦੇ ਕਿ ਅਵਤਾਰ ਸਿੰਘ ਖੰਡਾ ਦੀ ਮੌਤ ਕਿਵੇਂ ਹੋਈ ਆ, ਕਾਰਨ ਕੀ ਸੀ, ਜ਼ਹਿਰ ਸੀ ਜਾਂ ਹੋਰ ਕੁਝ।